ਇੱਥੋਂ ਦੀ ਘਟੀਆ ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਤੇ ਕਾਰਵਾਈ ਨਾ ਕਰਨ ਵਾਲਾ ਐਸਐਚਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨਜੀਤ ਦੇ ਘਰ ਵਾਲੀ ਤੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ।
ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਹਲਕੇ ਦੇ ਵਿੱਚ ਜੋ ਕੁਝ ਵਾਪਰ ਰਿਹਾ ਹੁੰਦਾ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਥਾਣਾ ਲੱਖੇਵਾਲੀ ਦੇ ਬਾਰ ਦੇ ਵਿੱਚ ਖੜੇ ਹਾਂ। ਅੱਜ ਇੱਥੇ ਗੇਟ ਤੇ ਧਰਨਾ ਲੱਗਿਆ ਸੀ। ਦਰਅਸਲ ਗੱਲ ਇਹ ਸੀ ਕਿ ਅ, ਪਿਛਲੇ ਵੀਹ ਕੁ ਦਿਨ ਪਹਿਲਾਂ ਇੱਕ ਅ, ਔਰਤ ਇੱਥੋਂ ਗੈਰ ਮਰਦ ਨਾਲ ਚਲੀ ਜਾਂਦੀ ਆ ਤੇ ਉਹਨਾਂ ਦੀ ਜਿਹੜੀ ਦਰਖਾਸਤ ਆ ਉਹ ਇਸ ਥਾਣੇ ਦੇ ਵਿੱਚ ਹੁੰਦੀ ਆ। ਉਸ ਦੀ ਕਾਰਵਾਈ ਨੂੰ ਨਾ ਲੈ ਕੇ ਕੁਝ ਕਾਰਨ, ਕੁਝ ਕਿਸੇ ਵੀ ਤਰ੍ਹਾਂ ਨਾਲ ਜਿਹੜੇ ਉਹ ਹੁੰਦਾ ਕੰਪਲੀਟਡ ਹੁੰਦਾ ਮੁੰਡਾ, ਉਹ ਉਹ ਜਿਹੜਾ ਡੈਥ ਹੋ ਜਾਂਦੀ ਉਹਦੀ। ਹੁਣ ਪਰਿਵਾਰ ਦਾ ਇਹ ਕਹਿਣਾ ਵੀ ਉਹਨੇ ਖੁਦਕੁਸ਼ੀ ਕਰ ਲਈ ਆ, ਪੁਲਿਸ ਦਾ ਕਹਿਣਾ ਵੀ ਸਾਡੇ ਕੋਲ ਕੋਈ ਇਸ ਤਰ੍ਹਾਂ ਦੇ ਕੋਈ ਪਰਿਵਾਰ ਨੇ ਸਾਨੂੰ ਪ੍ਰੂਫ ਨਹੀਂ ਦਿੱਤੇ ਕਿ ਜਿਹਦੇ ਨਾਲ ਵੀ ਅਸੀਂ ਇਹ ਵੈਰੀਫਾਈ ਕਰ ਸਕੀਏ ਕਿ ਇਹਦੀ ਡੈਥ ਹੋਈ ਆ ਬਿਨਾਂ ਪੋਸਟਮਾਰਟਮ ਤੋਂ। ਤੇ ਹੁਣ ਅੱਜ ਧਰਨ ਪਰਿਵਾਰ ਵੱਲੋਂ ਜਿਹੜਾ ਤੇ ਖੇਤ ਮਜ਼ਦੂਰ ਯੂਨੀਅਨ ਵੱਲੋਂ ਜਿਹੜਾ ਅਮ, ਠਾ- ਥਾਣੇ ਦੇ ਬਾਹਰ ਚ ਕਾਰਵਾਈ ਨੂੰ ਲੈ ਕੇ ਧਰਨਾ ਲਗਾ ਦਿੱਤਾ ਗਿਆ ਤੇ ਇਸ ਦੇ ਸੰਬੰਧ ਵਿੱਚ ਧਰਨਾਕਾਰੀ ਜਿਹੜੇ ਬੈਠੇ ਆ ਇੱਥੇ ਅ, ਖੇਤ ਮਜ਼ਦੂਰ ਯੂਨੀਅਨ ਤੋਂ ਵੀ ਆਏ ਆ ਤੇ ਪਰਿਵਾਰ, ਆਪਾਂ ਉਹਨਾਂ ਦੋਨਾਂ ਨਾਲ ਗੱਲਬਾਤ ਕਰਾਂਗੇ ਤੇ ਇੱਥੋਂ ਦੇ ਜਿਹੜੇ ਐਸਐਚਓ ਸਾਹਿਬ ਉਹਨਾਂ ਦਾ ਕੀ ਪੱਖ ਹੈ ਇਸ ਸੰਬੰਧੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕੀ ਨਾਮ ਕੀ ਹੈ ਜੀ? ਪਹਿਲਾਂ ਆਪਣਾ ਨਾਮ ਦੱਸ ਦਿਓ।
ਦੇਸਰਾਜ।
ਅੱਛਾ, ਤੁਹਾਡਾ ਬੇਟਾ ਸੀਗਾ ਜਿਹੜੇ ਦੀ ਡੈਥ ਹੋਈ ਹੈ ਜੀ?
ਹਾਂਜੀ।
ਅੱਛਾ, ਕੀ ਗੱਲ ਕੀ ਹੋਈ ਸੀ, ਕੀ ਕਾਰਨ ਸੀ ਮੁੱਖ ਜਿਹੜੇ ਇੱਕ ਵਾਰੀ ਸਾਡੇ ਦਰਸ਼ਕਾਂ ਨਾਲ? ਹਾਂਜੀ।
ਗੱਲ ਜੀ ਆ ਹੋਈ ਜੀ, ਇਹਨੂੰ ਇੱਕ ਮਹੀਨਾ ਤੇ ਅੱਠ ਦਿਨ ਹੋ ਗਏ, ਇਹਦੀ ਘਰ ਵਾਲੀ ਭੱਜ ਗਈ ਜੀ।
ਅੱਛਾ।
ਜੀ ਭੱਜ ਗਈ ਜੀ ਇੱਥੋਂ, ਫਿਰ ਮੌਸਮ ਨੂੰ ਪਰਚਾ ਆਇਆ ਜੀ। ਆਏ ਨੂੰ ਹੋ ਗਏ ਜੀ ਪੰਦਰਾਂ ਦਿਨ। ਇੱਥੋਂ ਦੇ ਅਸੀਂ ਦੋਨੋਂ ਜੀ ਆਏ ਜੀ, ਸਾਡੇ ਤੇ ਕੋਈ ਗੱਲ ਨਹੀਂ ਸੁਣੀ ਜੀ। ਜੀ ਅੱਗੋਂ ਜੀ ਸਾਨੂੰ ਜੀ ਗਲਤ ਬੋਲਦੇ ਸੀ। ਠੀਕ ਹੈ, ਮੈਂ ਕਿਹਾ ਝਾੜੂਆਂ ਦਾ ਫੋਨ ਕਰਾ ਦੇਵਾਂ, ਕਿ ਝਾੜੂਆਂ ਸਾਡੇ ਅੱਗੇ ਮੂਹਰੇ ਫੜਦੇ ਜੀ, ਸਾਡਾ ਕੀ ਕਰ ਰਹੇ ਜੀ।
ਤੇ ਨਹੀਂ, ਕਿਹਨਾਂ ਨੇ ਇਹ ਸ਼ਬਦ ਬੋਲਿਆ, ਕੌਣ ਸੀਗਾ ਇੱਥੇ ਥਾਣੇ 'ਚ?
ਉਹ ਨਾਂ ਦਾ ਨਹੀਂ ਜਾਣਦਾ ਜੀ ਮੈਂ ਤਾਂ।
ਅੱਛਾ, ਇੱਥੇ ਇੱਥੇ ਤੁਹਾਨੂੰ ਥਾਣੇ 'ਚ ਇਹ ਇਹ ਕਹਿ- ਬੋਲ ਕੇ ਜਵਾਬ ਦਿੱਤਾ ਗਿਆ?
ਹਾਂ- ਹਾਂਜੀ ਹਾਂਜੀ, ਮੇਰੇ ਘਰ ਵਾਲੇ ਨਾਲ ਸੀ।
ਸਾਨੂੰ ਅੰਦਰ ਪਾ ਲਿਆ ਜੀ ਇਹਨਾਂ ਨੇ।
ਅੱਛਾ।
ਆਹ ਰਾਜੂ ਨਾਲ ਸੀ ਮੇਰੇ।
ਕੀ- ਅ, ਹੋਰ ਕੌਣ ਸੀਗਾ ਕੋਈ ਹੈ, ਕ- ਕੌਣ ਆਇਆ ਸੀ ਨਾਲ? ਆ ਜਾਓ ਬਾਈ ਜੀ, ਆ ਜਾਓ ਇੱਥੇ, ਇੱਥੇ ਆ ਜਾਓ। ਅੱਛਾ, ਤੁਸੀਂ ਨਾਲ ਆਏ ਸੀ ਉਹਨਾਂ ਦੇ?
ਹਾਂ ਸਰ, ਨਾਲ ਆਏ ਸੀ।
ਅੱਛਾ, ਕੀ ਮਸਲਾ ਕੀ ਸੀਗਾ, ਅ, ਕੌਣ ਇੱਥੇ ਤੁਹਾਨੂੰ ਮਿਲਿਆ ਸੀਗਾ ਇੱਥੇ ਮੌਕੇ ਤੇ ਡਿਊਟੀ ਟਾਈਮ ਕੌਣ ਸੀਗਾ ਉਦੋਂ?
ਸਰਜੀਤ ਸਿੰਘ ਸੀ ਭੁੰਦੜ ਜੀ।
ਅੱਛਾ, ਸਰਜੀਤ ਸਿੰਘ ਸੀਗੇ।
ਹਾਂਜੀ।
ਅੱਛਾ, ਤੇ ਕੀ ਗੱਲ ਕੀ ਹੋਈ ਸੀ?
ਸਰ ਗੱਲ ਹੋਈ, ਅਸੀਂ ਆਏ ਪੜਤਾਲ ਲੈਣ ਦਰਖਾਸਤ ਤੋਂ, ਸਾਡੀ ਕਾਰਵਾਈ ਕਰੋ, ਸਾਡੀ ਸੁਣਦੇ ਕਿਉਂ ਨਹੀਂ ਤੁਸੀਂ?
ਅੱਛਾ ਜੀ, ਠੀਕ ਹੈ ਜੀ।
ਸਾਨੂੰ ਕਹਿੰਦੇ ਤੁਹਾਡੀ ਤਾਂ ਰੋਜ਼ ਭੱਜਦੀਆਂ।
ਅੱਛਾ, ਇਹ ਗੱਲ ਕਿਹਨਾਂ ਨੇ ਕਹੀ ਸੀ?
ਸਰਜੀਤ ਸਿੰਘ ਭੁੰਦੜ ਨੇ ਕਹੀ।
ਨਹੀਂ, ਹੋਰ ਪਰਿਵਾਰ ਦੇ ਨਾਲ ਤੁਹਾਡੇ ਹੋਰ ਵੀ ਕੋਈ ਆਇਆ ਸੀ ਕਿ ਤੁਸੀਂ?
ਹਾਂਜੀ, ਇੱਕ ਮੇਰੇ ਚਾਚੀ ਸੀ, ਇੱਕ ਮੇਰਾ ਚਾਚਾ ਸੀ, ਇੱਕ ਮੇਰਾ ਤਾਇਆ ਸੀ ਵੱਡਾ ਜੀ।
ਅੱਛਾ, ਤੁਸੀਂ ਕ- ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਦੀ ਡੈਥ ਹੋਈ ਹੈ?
ਉਹ ਮੇਰਾ ਭਰਾ ਸੀ, ਚਾਚਾ ਦਾ ਮੁੰਡਾ ਜੀ।
ਅੱਛਾ, ਤੁਹਾਡਾ ਚਚੇਰਾ ਭਰਾ ਸੀ।
ਹਾਂਜੀ।
ਅੱਛਾ ਅੱਛਾ, ਤੁਹਾਨੂੰ ਉਹਨਾਂ ਨੇ ਇਹ ਬੋਲਿਆ ਵੀ ਤੁਹਾਡੀਆਂ ਡੇਲੀ ਭੱਜਦੀਆਂ ਹੀ ਆ।
ਹਾਂ, ਡੇਲੀਆਂ ਭੱਜਦੀਆਂ ਸਾਡੀ ਜ਼ਿਆਦਾ ਪਰਖਦੇ ਆ, ਤੁਹਾਡਾ ਕੀ ਲੈਣ ਦੇਣ ਰੋਜ਼ ਦਾ ਹੀ ਕੰਮ ਹੈਗਾ ਜੀ। ਹੁਣ ਤਾਂ ਗਰੀਬ ਬੰਦਾ ਕਿੱਥੇ ਜਾਊਗਾ ਜੀ?
ਅੱਛਾ, ਫਿਰ ਤੁਸੀਂ ਇੱਥੋਂ ਚਲੇ ਗਏ ਸੀਗੇ ਤੇ ਉਹ ਘਟਨਾ ਉਦੋਂ ਕਿੰਨੇ ਦਿਨ ਬਾਅਦ ਦੀ ਹੋਈ ਹੈ ਜਿਹੜੀ?
ਚਲੇ ਗਏ ਜੀ। ਇਹ ਸਰ ਇੱਕੀ ਤਰੀਕ ਦੀ ਗੱਲ ਹੈ ਜੀ, ਜਦੋਂ ਸਾਨੂੰ ਧੱਕੇ ਧੁੱਕੇ ਮਾਰ ਕੇ ਕੱਢਤਾ, ਸਾਡੀ ਕੋਈ ਸੁਣਾਈ ਨਹੀਂ ਕਰਦੀ।
ਅੱਛਾ। ਅੱਛਾ, ਠੀਕ ਹੈ।
ਹੁਣ ਇੱਕ ਦੀ ਕੀ ਕਰੀਏ, ਗਰੀਬ ਬੰਦੇ ਨੂੰ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ।
ਜਿਹੜੇ
ਕਿੰਨੇ ਉਹ ਜਿੰਨਾ ਦੀ ਡੈਥ ਹੋਈ ਹੈ, ਕਿੰਨਾ ਉਹਦੇ ਪਰਿਵਾਰ 'ਚ ਪਿੱਛੇ ਕੌਣ ਕੌਣ ਆ, ਕੀ ਬੱਚੇ ਸੀਗੇ?
ਦੋ ਬੱਚੇ ਨਾਲ, ਦੋ ਨਾਲ ਲੈ ਗਈ, ਦੋ ਛੱਡ ਗਈ, ਇੱਕ ਦਾ- ਦਾਦੀ, ਇੱਕ ਦਾਦਾ ਗਾ ਜੀ, ਇੱਕ ਭਰਾ ਹੈਗਾ ਜੀ, ਦੋ ਭਰਾ ਹੈਗੇ।
ਅੱਛਾ, ਇਹ ਆ ਪਰਿਵਾਰ ਦੇ ਦੱਸਣ ਮੁਤਾਬਕ ਵੀ ਇੱਕ ਜਿਹੜੇ ਲੜਕੇ ਦੀ ਡੈਥ ਹੋਈ ਸੀ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਵੀ ਪਰਿਵਾਰ ਦੇ ਮ, ਦੱਸਣ ਮੁਤਾਬਕ ਕਿਵੇਂ ਹੋਈ ਸੀ ਮੌਤ ਉਹਦੀ, ਕਿਵੇਂ ਤੁਸੀਂ ਦੱਸਦੇ ਹੋ? ਕਿਉਂਕਿ ਜੇ ਪੁਲਿਸ ਪ੍ਰਸ਼ਾਸਨ ਦਾ ਇਹਦੇ 'ਚ ਪੱਖ ਹੋਰ ਆ ਕਿ ਕਿੱਥੇ ਡੈਥ ਹੋਈ ਸੀ, ਕੀ ਕਦੋਂ ਤੁਸੀਂ ਦੇਖਿਆ, ਕੌਣ ਕਿਹਨਾਂ ਨੇ ਦੇਖਿਆ ਸੀ ਜਦੋਂ ਡੈਥ ਹੋਈ ਸੀ ਉਹਨਾਂ ਦੀ?
ਉਹ ਜੀ ਮੌਕੇ ਤੇ ਜੀ ਮੈਂ ਆਪ
ਉਹਦੇ ਪਿਓ ਨੇ ਜੀ।
ਅੱਛਾ, ਤੁਸੀਂ ਸੀਗੇ ਮੌਕੇ ਤੇ? ਮੌ- ਅੱਛਾ, ਘਰ ਦੇ ਵਿੱਚ ਹੀ ਜਿਹੜੀ ਡੈਥ ਹੋਈ ਆ?
ਮੈਂ ਸੀ ਮੌਕੇ ਤੇ ਸੀ। ਹਾਂ, ਘਰੇ ਹੋਈ ਸੀ।
ਅੱਛਾ, ਕਾਹਦੇ ਨਾਲ ਹੋਈ ਹੈ, ਕਿਵੇਂ ਹੋਈ ਹੈ?
ਪਾਸੀ ਲਈ ਸੀ ਇਹਨੇ ਜੀ।
ਅੱਛਾ,
ਮੈਂ ਮੈਨੂੰ ਕਹਿੰਦਾ ਕਿ ਤੂੰ ਜਾ ਕੇ ਸਬਜ਼ੀ ਲਿਆ ਕੇ ਦੇ ਮੈਨੂੰ।
ਠੀਕ ਹੈ ਜੀ।
ਮੈਂ ਕਿਹਾ ਚੰਗਾ, ਮੈਂ ਤਾਂ ਚੁੱਲ੍ਹੇ ਤੇ ਆ ਗਿਆ ਜੀ। ਐ ਮਗਰ ਉਹ
ਛੋਟਾ ਜਵਾਕ ਹੈ ਜੀ।
ਛੋਟਾ ਬੱਚਾ ਸੀ, ਚਲੋ ਕੋਈ ਨਹੀਂ।
ਹਾਂ, ਛੋਟਾ ਬੱਚਾ, ਉਹਨੇ ਆ
ਅੱਛਾ।
ਆ ਜੀ ਨਿੱਕਾ ਬੱਚਾ ਉਹ ਭੱਜ ਕੇ ਆਇਆ।
ਕੇ ਰੌਲਾ ਪਾਇਆ ਜੀ।
ਅੱਛਾ ਜੀ।
ਮੇਰਾ ਤੂੰ ਕੀ ਕਰਦਾ ਸੀ? ਕਿ ਮੇਰੇ ਪਾਪੇ ਨੇ ਪਾਸੀ ਲੈ ਲਈ ਜੀ।
ਅੱਛਾ, ਨਹੀਂ ਪ- ਤੁਹਾਡੇ ਘਰ ਦੇ ਵਿੱਚ ਹੋਰ ਵੀ ਕੋਈ ਉਦੋਂ ਸੀ?
ਨਾ ਨਾ, ਮੈਂ ਤਾਂ ਇਕੱਲਾ ਹੀ ਜੀ।
ਅੱਛਾ,
ਹਾਂ,
ਜਵਾਕ ਸੀ ਛੋਟੇ ਬਾਈ।
ਠੀਕ
ਮੈਂ ਜਾ ਕੇ ਜੀ ਮੈਂ ਚੱਕਿਆ ਇਹਨੂੰ, ਚੱਕ ਕੇ ਫਿਰ ਮੁੰਡੇ ਨੂੰ ਆਖਿਆ ਤੂੰ ਦਾਤੀ ਲਿਆ ਤੂੰ।
ਠੀਕ ਹੈ। ਠੀਕ ਹੈ।
ਹੈ ਇੱਕ ਹੱਥ ਨਾਲ ਮੈਂ ਦਾਤੀ ਨਾਲ ਰੱਸਾ ਵੱਢਿਆ ਜੀ, ਇੱਕ ਹੱਥ ਨਾਲ ਮੈਂ ਚੱਕਿਆ ਜੀ। ਚੱਕ ਕੇ ਤੇ ਮੈਂ ਥੱਲੇ ਛੱਡਤਾ ਜੀ ਮੰਜੇ ਤੇ।
ਨਹੀਂ ਤੇ ਤੁਸੀਂ ਉਸ ਟਾਈਮ ਕੋਈ ਪੁਲਿਸ ਨੂੰ ਕੋਈ ਫੋਨ ਕੀਤਾ?
ਸਰ ਤਲਾਹ ਦਿੱਤੀ ਸਰ, ਤਲਾਹ ਦਿੱਤੀ।
ਅੱਛਾ, ਉਸੇ ਟਾਈਮ?
ਹਾਂ, ਉਸ ਟਾਈਮ ਆਇਆ, ਆਪ ਲੈ ਕੇ ਆਏ, ਐਸ ਸਾਹਿਬ ਨਾਲ ਗਏ ਮੇਰੇ, ਸਰਜੀਤ ਸਿੰਘ ਭੁੰਦੜ ਨਾਲ ਗਏ ਹੈ।
ਅੱਛਾ। ਅੱਛਾ।
ਉੱਥੋਂ ਜਾ ਕੇ ਵਿਖਾਇਆ ਇਹਨੂੰ ਮੌਕਾ। ਅੱਗੋਂ ਕਹਿੰਦਾ ਤੁਸੀਂ ਕੋਣ ਲਾਹਣ ਵਾਲੇ ਇਹਨੂੰ, ਇਹਦੀ ਜੀਭ ਨਹੀਂ ਬਾਹਰ ਆਈ, ਇਹ ਮਰਿਆ ਦੇ ਆਨੇ ਬਾਹਰ ਆਉਂਦੇ ਸੀ। ਇਹ ਅਸੀਂ ਜੋ ਪਿਓ ਆਪਦੇ ਪੁੱਤ ਨੂੰ ਲ- ਲਮਕਦਾ ਨਹੀਂ ਦੇਖ ਸਕਦਾ ਜੀ। ਇਹ ਇਹਨਾਂ ਨੇ ਜਿਹੜੀ ਗਾਲ ਉੱਥੇ ਕੱਢੀ ਹੈ, ਕਹਿੰਦੇ ਭੈਣ ਦੀ ਫੁੱਦੀ ਠੁੱਡ ਦੇ ਪਰਚਾ ਪਾਉ। ਅਸੀਂ ਸਰ ਇਤਲਾਹ ਦੇ ਕੇ ਅਸੀਂ ਲੈ ਗਏ, ਸਾਡੇ ਤੇ ਪਰਚਾ ਪਾਉਂਦੇ।
ਅੱਛਾ, ਨਹੀਂ ਇਹ ਗੱਲਾਂ, ਇਹ ਜਿਹੜੀਆਂ ਗਾਲਾਂ ਜਾਂ ਕੱਢੀਆਂ ਜਾਂ ਅਪਸ਼ਬਦ ਬੋਲੇ, ਇਹ ਸਾਰੇ ਸਰਜੀਤ ਸਿੰਘ ਨੇ ਬੋਲਿਆ ਕਿ ਹੋਰ ਵੀ?
ਸਾਡਾ ਇੱਕ ਮੁੰਡਾ ਮਰਿਆ। ਨਹੀਂ ਸਰ, ਸ- ਆਪਣੇ ਐਸ ਸਾਹਿਬ ਨੇ ਆਪ ਖੁਦ ਬੋਲੇ ਜੀ।
ਅੱਛਾ, ਇਹ ਅੱਛਾ, ਨਹੀਂ ਸ਼ਾਮ ਦੇ ਵੇਲੇ ਸੀ ਜਦੋਂ?
ਇਹਨਾਂ ਨੇ ਡਰਿੰਕ ਕੀਤੀ ਸੀ ਸਰ। ਐਸ ਸਾਹਿਬ ਨੇ ਡਰਿੰਕ ਕੀਤੀ ਨਾ। ਹਾਂ, ਸ਼ਾਮ ਦੇ ਸਾਢੇ ਪੰਜ ਵਜੇ ਦਾ ਟਾਈਮ ਸੀ ਸਰ ਸਾਡੇ ਨਾਲ।
ਇਹ ਤਰਾਸਦੀ ਆ, ਪਰਿਵਾਰ ਖੜਾ, ਬੇਹੱਦ ਦੁਖੀ ਪਰਿਵਾਰ ਖੜਾ, ਕਿਉਂਕਿ ਇੱਕ ਨੌਜਵਾਨ ਦਾ ਚਲੇ ਜਾਣਾ ਬਜ਼ੁਰਗ ਮਾਂ ਪਿਓ ਲਈ ਬਹੁਤ ਹੀ ਇਹ ਜਿਹੜੇ ਬਹੁਤ ਵੱਡੀ, ਇਸ ਤੋਂ ਵੱਡੀ ਤਰਾਸਦੀ ਆਪਾਂ ਕੀ ਕਹਿ ਸਕਦੇ ਹਾਂ। ਛੋਟੇ ਛੋਟੇ ਬੱਚੇ ਆ ਤੇ ਬਾਅਦ 'ਚ ਜਿਸ ਤਰ੍ਹਾਂ ਪੁਲਿਸ ਦੇ ਇਲਜ਼ਾਮ ਲੱਗ ਰਹੇ ਆ ਜਾਂ ਦੱਸ ਰਹੇ ਪਰਿਵਾਰ ਵਾਲੇ ਵੀ ਆਹ ਆਹ ਕੁਛ ਬੋਲਿਆ ਏਐਸਆਈ ਸਾਹਿਬ ਵੱਲੋਂ ਜਾਂ ਇੰਸਪੈਕਟਰ ਸਾਹਿਬ ਤੇ ਵੀ ਉਹਨਾਂ ਨੇ ਦੱਸਿਆ ਵੀ ਉਹਨਾਂ ਨੇ ਦਾਰੂ ਵੀ ਪੀਤੀ ਹੋਈ ਸੀ, ਉਹਨਾਂ ਨੇ ਗਾਲਾਂ ਵੀ ਕੱਢੀਆਂ, ਤੇ ਇੱਕ ਬਹੁਤ ਹੀ ਦੁਖਦਾਈ ਆ ਪੁਲਿਸ ਪ੍ਰਸ਼ਾਸਨ ਲਈ ਵੀ ਇਹ ਬਹੁਤ ਮਾੜੀ ਗੱਲ ਆ ਜੇਕਰ ਉਹਨਾਂ ਨੇ ਇਹ ਕੁਛ ਕੀਤਾ। ਉਹਨਾਂ ਦਾ ਵੀ ਇਸ ਸੰਬੰਧੀ ਜ਼ਰੂਰ ਆਪਾਂ ਵਰਜਨ ਲਵਾਂਗੇ। ਤੇ ਹੋਰ ਵੀ ਗੱਲਬਾਤ ਕਰਨ ਲਈ ਆਪਣੇ ਨਾਲ ਇੱਥੇ ਖੇਤ ਮਜ਼ਦੂਰ ਯੂਨੀਅਨ ਵੱਲੋਂ ਅੱਜ ਸਾਥ ਦਿੱਤਾ ਗਿਆ ਤੇ ਧਰਨਾ ਜਿਹੜਾ ਲਾਇਆ ਗਿਆ, ਤੇ ਉਹ ਪ੍ਰਧਾਨ ਸਾਹਿਬ ਅ, ਖੁੰਡੇ ਲਾਲ ਜੀ ਕਾਕਾ ਜੀ ਵੀ ਨਾਲ ਆ, ਇੱਧਰਲੇ ਪਾਸੇ ਆ ਜਾਓ ਜੀ। ਪ੍ਰਧਾਨ ਸਾਹਿਬ, ਕਿਵੇਂ ਦੇਖਦੇ ਹੋ, ਅ, ਖੇਤ ਮਜ਼ਦੂਰ ਯੂਨੀਅਨ ਕਾਫੀ ਇਹੋ ਜਿਹੇ ਜਿਹੜੇ ਗਰੀਬ ਮਜ਼ਦੂਰ ਪਰਿਵਾਰ ਜਿਨ੍ਹਾਂ ਦੀ ਕੋਈ ਨਹੀਂ ਸੁਣਦਾ, ਉਹਨਾਂ ਦੀ ਮਦਦ ਹਰ ਟਾਈਮ ਔਖੇ ਸਮੇਂ ਉਹਨਾਂ ਦੇ ਨਾਲ ਖੜ੍ਹਦੀ ਹੋ। ਅੱਜ ਫਿਰ ਲੱਖੇ ਵਾਲੀ ਥਾਣੇ ਦੇ ਬਾਹਰ 'ਚ ਧਰਨਾ ਅ, ਲੱਗਿਆ, ਤੇ ਇਹ ਪਹਿਲਾਂ ਤਾਂ ਪੂਰਾ ਮਸਲਾ ਜਿਹੜਾ ਇੱਕ ਵਾਰੀ ਸਾਡੇ ਦਰਸ਼ਕਾਂ ਨਾਲ ਜ਼ਰੂਰ ਦੱਸ ਦਿਓ।
ਅ, ਪਹਿਲੀ ਤਾਂ ਅ, ਅਸੀਂ ਅੱਜ ਜਿੱਥੇ ਤੁਸੀਂ ਸਾਡਾ ਇੱਥੇ ਸਹਿਯੋਗ ਦੇਣਾ ਆ, ਸਾਡੇ ਜਿੰਨੇ ਵੀ ਮੀਡੀਆ ਵੀਰ ਆਏ ਉਹਨਾਂ ਦਾ ਧੰਨਵਾਦ। ਮਸਲਾ ਇਹ ਨਹੀਂਗਾ ਵੀ ਅਸੀਂ ਮਜ਼ਦੂਰਾਂ ਨਾਲ ਖੜਦੇ ਹਾਂ, ਕਿਉਂਕਿ ਮਜ਼ਦੂਰ ਸਾਡੇ ਨੇ। ਇਹ ਘਟਨਾ ਸਾਡੇ ਨਾਲ ਵਾਪਰ ਰਹੀ ਹੈ।
ਜਦੋਂ ਇੱਥੋਂ ਦੇ ਸਿਸਟਮ ਤੇ ਲੋਕਾਂ ਨੂੰ ਆਸ ਹੁੰਦੀ ਆ ਕਿ ਪੁਲਿਸ ਲੋਕਾਂ ਨੂੰ ਇਨਸਾਫ ਦੇਊ, ਲੋਕਾਂ ਨੂੰ ਪੁਲਿਸ ਤੇ ਝਾਕ ਹੁੰਦੀ ਆ, ਪਰ ਪੁਲਿਸ ਕਰਦੀ ਕੀ ਆ? ਪੁਲਿਸ ਤਗੜਿਆਂ ਦੀ ਗੱਲ ਸੁਣਦੀ ਆ, ਜਾਂ ਤਾਂ ਜਿਨ੍ਹਾਂ ਦੀ ਕੋਈ ਤੋਂ ਸਿਫਾਰਸ਼ ਹੋਵੇ ਉਹਨਾਂ ਦੀ ਗੱਲ ਸੁਣਦੀ ਆ, ਜਾਂ ਫਿਰ ਉਹਨਾਂ ਨੂੰ ਕੋਈ ਮਾੜਾ ਮੋਟਾ ਚਾਹ ਪਾਣੀ ਕਰਨ ਵਾਲਾ ਹੋਵੇ ਉਹਨਾਂ ਦੀ ਗੱਲ ਸੁਣਦੀ ਆ। ਜਿਹੜੇ ਮਾੜਿਆਂ ਨੂੰ ਕੋਈ ਇਨਸਾਫ ਨਹੀਂ ਮਿਲਦਾ। ਹੁਣ ਹਾਲਾਤ ਕੀ ਬਣ ਗਏ, ਜਾਣੀ ਜਿੱਡੀ ਮਾੜੀ ਹਵਾ ਚੱਲੀ ਹੋਈ ਆ ਵੀ ਔਰਤਾਂ ਲਗਭਗ ਹਰ ਇੱਕ ਪਿੰਡ ਚੋਂ ਪੰਜ ਪੰਜ ਸੱਤ ਸੱਤ ਗੈਰ ਮਰਦਾਂ ਨਾਲ ਰਹਿ ਰਹੀਆਂ, ਗੈਰ ਮਰਦਾਂ ਨਾਲ ਉਹ ਜਾ ਵੜਦੀਆਂ। ਹੁਣ ਜਿਹੜੀ ਔਰਤ ਦੇ ਪੰਜ ਬੱਚੇ ਹੋ ਗਏ, ਚਾਰ ਬੱਚੇ ਹੋ ਗਏ, ਉਹ ਗੈਰ ਮਰਦ ਨਾਲ ਉੱਠ ਗਈ ਤੇ ਪਰਿਵਾਰ ਜਦੋਂ ਉਹਨੂੰ ਇਹ ਗੱਲ ਕਹਿ ਰਿਹਾ ਵੀ ਭਾਈ ਸਾਨੂੰ ਕੇਰਾ ਹੱਕ ਰੱਸੀ ਤਾਂ ਕਰਾਓ, ਸਾਨੂੰ ਕੋਈ ਮੂੰਹ- ਮਾੜਾ ਮੂੰਹ ਮੂੰਹ ਰੂਪ ਤਾਂ ਕਰਾ ਦਿਓ, ਪਰ ਇਹ ਕਹਿੰਦੇ ਨਹੀਂ ਜੀ, ਹੁਣ ਤਾਂ ਅਦਾਲਤਾਂ ਨੇ ਕਾਨੂੰਨ ਬਣਾਤਾ ਵੀ ਜਿਹੜਾ ਬਾਲਕ ਹੋ ਗਿਆ ਉਹਨੂੰ ਅਸੀਂ ਥਾਣੇ ਨਹੀਂ ਬੁਲਾ ਸਕਦੇ।
ਪ੍ਰਧਾਨ ਸਾਹਿਬ, ਉੱਥੇ ਮੈਂ ਤੁਹਾਡੀ ਗੱਲ ਕੱਟਣ ਲੱਗਿਆ। ਜਦੋਂ ਅਸੀਂ ਵੀ ਇਸੇ ਇਹਨਾਂ ਮਸਲਿਆਂ ਦੇ ਸੰਬੰਧ 'ਚ ਜਦੋਂ ਕਿਸੇ ਪੁਲਿਸ ਪ੍ਰਸ਼ਾਸਨ ਦੀ ਬਾਈਟ ਕਰਦੇ ਹਾਂ ਤਾਂ ਉਹ ਕਹਿੰਦੇ ਵੀ ਹਾਈ ਕੋਰਟ ਦੇ ਹੁਕਮ ਆ, ਜਦੋਂ ਬਾਲਗ ਹੋ ਜਾਂਦਾ ਉਹ ਆਪਣੀ ਮਰਜ਼ੀ ਨਾਲ ਰਹਿ ਸਕਦਾ, ਵੀ ਇਸ ਦੇ ਸੰਬੰਧ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਇਹਨਾਂ ਹਾਈ ਕੋਰਟ ਦਾ ਤੇ ਜਿਹੜੇ ਅਮ, ਅਮ, ਜਿਹੜੇ ਅ, ਫੈਸਲੇ ਆ, ਇਹਨਾਂ ਨੂੰ ਕਿਵੇਂ ਦੇਖਦੇ ਹੋ?
ਦੇ
ਹਾਈ ਕੋਰਟ ਦਾ ਫੈਸਲਾ ਕੋਈ ਰਿਲਾਇੰਸ ਤੇ ਰੱਖਦੇ ਹੋਏ ਫੇਰ ਹੁੰਦਾ ਨਾ।
ਦੇਖੋ, ਜਿਹੜਾ ਹਾਈ ਕੋਰਟ ਆ ਉਹ ਕੀ ਫੈਸਲਾ ਕਰਦਾ, ਪਰਿਵਾਰ ਨੂੰ ਨਹੀਂ ਪੁੱਛਦਾ। ਮੰਨ ਲਓ ਕੁਛ ਮੇਰੀ ਕੁੜੀ ਆ, ਜੇ ਉਹ ਗੈਰ ਮਰਦ ਨਾਲ ਉੱਠ ਗਈ, ਗੈਰ ਬੰਦੇ ਨਾਲ ਉੱਠ ਗਈ, ਮੈਨੂੰ ਉਹਨੇ ਅਦਾਲਤ ਨੇ ਪੁੱਛਿਆ ਵੀ ਤੇਰੀ ਕੁੜੀ ਸੀ, ਤੂੰ ਅਠਾਰਾਂ ਮਹੀਨੇ ਅਠਾਰਾਂ ਸਾਲ ਪਾਲੀ ਆ, ਉੱਨੀ ਸਾਲ ਪਾਲੀ ਆ, ਤੇ ਤੂੰ ਇਹਦੇ ਤੇ ਕੀ ਕਹਿਣਾ ਚਾਹੁੰਦਾ? ਨਹੀਂ, ਜਾਣੀ ਕੋਰਟ ਦਾ ਲੋਕਾਂ ਨੂੰ ਪਰਿਵਾਰ ਨੂੰ ਪੁੱਛਣ ਦਾ ਕੋਈ ਲੋੜ ਨਹੀਂ ਸਮਝਦੇ। ਉਹ ਤਾਂ ਜਿਵੇਂ ਮਤਲਬ ਵਿਰੋਧੀ ਵਕੀਲ ਠੱਲ ਕੇ ਖੜਾ ਕਰ ਲੈਂਦੇ ਆ, ਮੰਨ ਲਓ, ਕਿਉਂਕਿ ਸਾਡਾ ਉੱਥੇ ਵਕੀਲ ਨਹੀਂ ਹੁੰਦਾ, ਜਿਵੇਂ ਉਹ ਵਿਰੋਧੀ ਵਕੀਲ ਕਰਕੇ ਖੜ ਕੇ ਤੇ ਉੱਥੇ ਜਿਵੇਂ ਉਹ ਬਿਆਨ ਦੇ ਦਿੰਦੇ ਆ, ਉਹ ਉਵੇਂ ਹੀ ਉਹਨਾਂ ਤੇ ਉਹ ਮੈਰਿਜ ਪੱਕੀ ਕਰ ਦਿੰਦੇ ਆ। ਹੁਣ ਦੇਖੋ ਵੀ ਜਿਹੜੀ ਔਰਤ ਪੰਜ ਬੱਚੇ ਚਾਰ ਬੱਚੇ ਪੈਦਾ ਕਰਕੇ ਉੱਠ ਗਈ, ਹੁਣ ਉਹਨਾਂ ਬੱਚਿਆਂ ਦਾ ਕੀ ਕਸੂਰ ਆ? ਜਾਂ ਤਾਂ ਫਿਰ ਐਂ ਕਰੇ ਇੱਥੋਂ ਦਾ ਐਸਐਸਪੀ, ਇੱਥੋਂ ਦੀ ਕੋਰਟ ਆ, ਉਹ ਬੱਚਿਆਂ ਦੀ ਜ਼ਿੰਮੇਵਾਰੀ ਲਵੇ ਵੀ ਭਾਈ ਔਰਤ ਬੱਚੇ ਛੱਡ ਕੇ ਤੁਰ ਗਈ, ਉਹਨਾਂ ਬੱਚਿਆਂ ਨੂੰ ਅਸੀਂ ਜ਼ਿੰਮੇਵਾਰੀ ਦੇਵਾਂਗੇ। ਉਹਨਾਂ ਦਾ ਹੁਣ ਪੜ੍ਹਾਈ ਲਿਖਾਈ, ਉਹਨਾਂ ਦੀ ਦੇਖਭਾਲ ਉਹ ਕੌਣ ਕਰੂ? ਦਾਦੇ ਦਾਦੀ ਵਿਚਾਰਾ ਤਾਂ ਪਹਿਲਾਂ ਤਾਂ ਆਪਦੇ ਬੱਚਿਆਂ ਨੂੰ ਪਾਲਦਾ, ਫਿਰ ਉਹ ਪੋਤੇ ਪੋਤੀਆਂ ਨੂੰ ਪਾਲਦਾ। ਇਸ ਕਰਕੇ ਵੀ ਜਿਹੜੇ ਵੀ ਫੈਸਲੇ ਕੋਰਟਾਂ ਵੀ ਕਰਦੀਆਂ ਉਹ ਪੂਰੀ ਸੱਚਾਈ ਨਹੀਂ ਲੈਂਦੀਆਂ, ਉਹ ਪੂਰਾ ਉਹ ਪੱਖ ਨਹੀਂ ਜਾਣਦੀਆਂ ਵੀ ਅਸਲ ਮਸਲਾ ਕੀ ਆ। ਇਸ ਕਰਕੇ ਪੁਲਿਸ ਵੀ ਹੁਣ ਇਕੱਲਾ ਕੋਰਟ ਤੇ ਨਿਰਭਰ ਹੋ ਕੇ ਇਹ ਉਹਨਾਂ ਨੂੰ ਲਾਇਸੈਂਸ ਦੇਤਾ ਔਰਤਾਂ ਨੂੰ ਵੀ ਭਾਈ ਔਰਤਾਂ ਜਿੱਧਰ ਮਰਜ਼ੀ ਜਾ ਸਕਦੀਆਂ, ਬੰਦੇ ਦਾ ਕੀ ਕਸੂਰ ਆ? ਬੰਦਾ ਕਿਉਂ ਸਜ਼ਾ ਭੋਗ ਰਿਹਾ ਹੈ? ਬੱਚੇ ਕਿਉਂ ਸਜ਼ਾ ਭੋਗ ਰਹੇ ਆ? ਯਾਨੀ ਇਹਦਾ ਕੋਈ ਸਵਾਲ ਨਹੀਂ, ਕੋਈ ਇਹਨੂੰ ਪੁੱਛ ਰਿਹਾ।
ਉੱਥੇ ਹੀ ਮੁੜ ਕੇ ਆਵਾਂਗੇ ਜੇ ਆਪਾਂ, ਕਿਉਂਕਿ ਜਿਹੜੇ ਕੋਰਟ ਆ, ਜਿਹੜੇ ਆਪਾਂ ਦੇਸ਼ ਦੇ ਵਿੱਚ ਰਹਿੰਦੇ ਹਾਂ, ਆਪਾਂ ਨੂੰ ਉਹਦੇ ਚਲੋ ਅ, ਕਾਨੂੰਨ ਬਣ ਜਾਂਦੇ ਆ ਤੇ ਉਹ ਕਾਨੂੰਨਾਂ ਦੀ ਆਪਾਂ ਨੂੰ ਪਾਲਣਾ ਵੀ ਕਰਨੀ ਪੈਂਦੀ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਇਹ ਕਹਿ ਦਿੰਦਾ ਵੀ ਅਸੀਂ ਕੋਰਟ ਤੋਂ ਬਾਹਰ ਨਹੀਂ ਜਾ ਸਕਦੇ ਜਾਂ ਆਪਣੇ ਕਾਇਦੇ ਕਾਨੂੰਨਾਂ ਤੋਂ ਬਾਹਰ ਨਹੀਂ ਜਾ ਸਕਦੇ। ਚਲੋ ਗੱਲ ਆਪਾਂ ਫਿਰ ਉੱਥੇ ਆਈਏ, ਇਸ ਪਰਿਵਾਰ ਦੇ ਇਨਸਾਫ ਨੂੰ ਹੁਣ ਤੁਸੀਂ ਕਿਵੇਂ ਦੇਖਦੇ ਹੋ? ਇਸ ਤੇ ਪਰਿਵਾਰ ਵੱਲੋਂ ਦੋਸ਼ ਪੁਲਿਸ ਅ, ਪੁਲਿਸ ਪ੍ਰਸ਼ਾਸਨ ਤੇ ਵੀ ਲੱਗ ਰਿਹਾ ਸੀ ਵੀ ਉਹ ਇੱਥੇ ਆਉਂਦੇ ਸੀ ਤਾਂ ਉਹਨਾਂ ਨਾਲ ਜਿਹੜਾ ਉਹਨਾਂ ਦੀ ਬੋਲਣ ਦਾ ਜਾਂ ਉਹਨਾਂ ਨੂੰ ਕੋਈ ਅ, ਜਾਤੀ ਸੂਚਕ ਸ਼ਬਦ ਵੀ ਜਿਵੇਂ ਉਹ ਦੱਸ ਰਹੇ ਆ ਵੀ ਉਹਨਾਂ ਨੂੰ ਬੋਲਿਆ, ਘਰੇ ਗਏ ਤਾਂ ਉੱਥੇ ਵੀ ਕਹਿੰਦੇ ਕੋਈ ਦਾਰੂ ਵਗੈਰਾ ਪੀਤੀ ਸੀ, ਉਹ ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ?
ਦੇਖੋ, ਪੁਲਿਸ ਦਾ ਅੱਜ ਦਾ ਵਿਵਹਾਰ ਨਹੀਂ ਗਾ ਵੀ ਲੋਕਾਂ ਨੂੰ ਪੁੱਠਾ ਬੋਲਣਾ।
ਉਹਨਾਂ ਦੀਆਂ ਜਾਤਾਂ ਪਰਖਣੀਆਂ, ਉਹਨਾਂ ਨੂੰ ਇਨਸਾਨ ਨਾ ਸਮਝਣਾ। ਇਨਸਾਨ ਕਿਹਨੂੰ ਸਮਝਦੇ? ਚਿੱਟੇ ਲੀੜੇ ਵਾਲਿਆਂ ਨੂੰ, ਠੀਕ ਹੈ। ਸਾਨੂੰ ਤਾਂ ਇਨਸਾਨ ਹੀ ਨਹੀਂ ਸਮਝਦੇ, ਸਾਨੂੰ ਬੰਦੇ ਨਹੀਂ ਸਮਝਦੇ। ਜੇ ਸਾਨੂੰ ਬੰਦੇ ਸਮਝਦੇ ਹੋਣ, ਸਾਡੀ ਮਾਨ ਸਨਮਾਨ ਹੋਵੇ, ਸਾਡੀ ਕੋਈ ਪੁੱਛ ਦੱਸ ਹੋਵੇ। ਸਾਨੂੰ ਤਾਂ ਇੱਥੋਂ ਦਤਕਾਰਿਆ ਜਾਂਦਾ ਥਾਣਿਆਂ ਚੋਂ, ਸਾਡੀ ਤਾਂ ਇੱਥੇ ਕੋਈ ਮਾਨਤਾ ਹੀ ਨਹੀਂ। ਇਸ ਕਰਕੇ ਆ ਜੇ ਅੱਜ ਅਸੀਂ ਧਰਨਾ, ਹੁਣ ਸਾਡੇ ਦੇਖੋ ਸਾਡਾ ਘਰ ਦਾ ਜੀ ਗਿਆ, ਸਾਡਾ ਬੱਚਾ ਮਰਿਆ, ਆ ਉਲਟਾ ਅਸੀਂ ਜਾ ਕੇ ਇੱਥੇ ਧਰਨਾ ਲਾ ਕੇ ਬੈਠੇ ਹਾਂ। ਅੱਜ ਸਾਨੂੰ ਸੋਗ 'ਚ ਹੋਣਾ ਚਾਹੀਦਾ ਸੀ, ਅਸੀਂ ਅੱਜ ਦੁਖੀ ਹੋਏ ਇੱਥੇ ਬੈਠ ਰਹੇ ਹਾਂ। ਅੱਜ ਤਾਂ ਸਗੋਂ ਜਿੰਨੇ ਅਸੀਂ ਦੁਖੀ ਹਾਂ ਵੀ ਸਾਡਾ ਬੱਚਾ ਮਰ ਗਿਆ, ਅਸੀਂ ਘਰੇ ਬੈਠੇ ਕਹਿੰਦੇ ਉਹਦੀ ਕੋਈ ਕਰਿਆ ਕਰੀਮ ਕਰਨੀ ਸੀ, ਹੁਣ ਨੂੰ ਸ਼ਿਕਾਰ ਹੋਇਆ, ਤਿੰਨ ਦਿਨ ਹੋ ਗਏ ਲਾਸ਼ ਰੁਲੀ ਜਾਂਦੀ, ਕੋਈ ਪ੍ਰਸ਼ਾਸਨ ਨੂੰ ਪਤਾ ਨਹੀਂ ਸੁੱਤਾ ਪਿਆ, ਇੱਥੋਂ ਦਾ ਐਸਐਸਪੀ ਸੁੱਤਾ ਪਿਆ, ਡੀਸੀ ਸੁੱਤਾ ਪਿਆ, ਜਿਹੜੇ ਕਿਸੇ ਨੇ ਅੱਜ ਤੱਕ ਵੱਤੀ ਨਹੀਂ ਵਾਹੀ। ਇਹ ਹੁਣ ਸਾਨੂੰ ਧਰਨਾ ਲਾਉਣ ਵਾਸਤੇ ਮਜਬੂਰ ਕੀਤਾ ਇਹਨਾਂ ਨੇ।
ਹੁਣ ਕਿਵੇਂ ਦੇਖਦੇ ਹੋ, ਅੱਜ ਤੁਸੀਂ ਇੰਸਪੈਕਟਰ ਸਾਹਿਬ ਨਾਲ ਵੀ ਗੱਲ ਹੋਈ ਹੈ, ਤੁਹਾਨੂੰ ਕੀ ਜਿਹੜਾ ਵਿਸ਼ਵਾਸ ਦਵਾਇਆ ਗਿਆ? ਕਿਉਂਕਿ ਪੁਲਿਸ ਸਾਡੇ ਨਾਲ ਵੀ ਜਦੋਂ ਆਫ ਕੈਮਰਾ ਗੱਲ ਹੋਈ ਸੀ ਤਾਂ ਸਿਰਫ ਉਹ ਇਹੀ ਕਹਿੰਦੇ ਸੀ ਵੀ ਪੋਸਟਮਾਰਟਮ ਜਿਹੜਾ ਹੋ ਜੇ ਤਾਂ ਉਸ ਤੋਂ ਬਾਅਦ ਜਿਹੜੀ ਕਾਰਵਾਈ ਸ਼ੁਰੂ ਹੋ ਜੂਗੀ, ਜਿਸ ਤਰ੍ਹਾਂ ਦੀ ਰਿਪੋਰਟ ਆਉਂਦੀ ਹੈ। ਕਿਵੇਂ ਦੇਖਦੇ ਹੋ?
ਹੁਣ ਐਸਐਚਓ ਦਾ ਕੀ ਕਹਿਣਾ? ਐਸਐਚਓ ਤਾਂ ਘਰ ਵਾਲਿਆਂ ਨੂੰ ਦੋਸ਼ੀ ਸਮਝਦਾ। ਹੁਣ ਜਿਹਦਾ ਪੁੱਤ ਮਰਿਆ ਹੋਵੇ, ਉਹ ਫਾਹਾ ਲਿਆ ਲਿਆ ਹੋਵੇ, ਟੰਗਿਆ ਹੋਵੇ, ਕੀ ਮਾਪੇ ਪੁਲਿਸ ਨੂੰ ਦੇਖਣਗੇ ਵੀ ਭਾਈ ਪੁਲਿਸ ਆ ਕੇ ਮੇਰੇ ਪੁੱਤ ਨੂੰ ਲਾਊਗੀ? ਹੁਣ ਮਾਪੇ ਨੇ ਐਡੀ ਉਹਨਾਂ ਦੀ ਪੁੱਤ ਦੀ ਜਵਾਨ ਦੀ ਲਾਸ਼, ਮਾਪਿਆਂ ਨੇ ਆ ਕੇ ਲਾਸ਼ ਲਾਹ ਲਈ ਤੇ ਕੀ ਗੁਨਾਹ ਕਰਤਾ? ਠੀਕ ਹੈ। ਹੁਣ ਉਹ ਇਹ ਕਹਿ ਰਿਹਾ ਵੀ ਤੁਸੀਂ ਮਾਰਿਆ ਜਣੇ, ਇਹਦਾ ਉਹ ਸ਼ਬਦ ਕਹਿਣ ਦੇ ਤਾਂ ਇਹੀ ਆ, ਇਹੀ ਸ਼ਬਦ ਕਹਿੰਦਾ। ਅਸੀਂ ਕਹਿੰਦੇ ਆ ਵੀ ਯਾਰ ਜੇ ਇੱਥੋਂ ਦੀ ਪੁਲਿਸ ਆ, ਜੇ ਲੋਕਾਂ ਨੂੰ ਸਹੀ ਇਨਸਾਫ ਦੇਵੇ ਤੇ ਲੋਕਾਂ ਦਾ ਬੇਭਰੋਸਗੀ ਕਿਉਂ ਹੋਵੇ? ਜੇ ਹੁਣ ਇੱਥੋਂ ਮੰਨ ਲਓ ਜੇ ਸਾਡਾ ਬੰਦਾ ਮਰਿਆ, ਜੇ ਅੱਜ ਉਹਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ ਤੇ ਫਿਰ ਇਹ ਤੋਂ ਆਸ ਕੀ ਕਰ ਸਕਦੇ, ਉਮੀਦ ਕੀ ਕਰ ਸਕਦੇ ਹਾਂ? ਸੋ ਇਸ ਕਰਕੇ ਸਾਡੀ ਲੜਾਈ ਇਕੱਲੀ ਇਹ ਨਹੀਂ ਕਿ ਅੱਜ ਵਾਲਾ ਮਾਮਲਾ ਵੀ ਹੱਲ ਕਰਤਾ ਤਾਂ ਤੁਸੀਂ ਇਹ ਠੀਕ ਹੈ, ਅੱਗੇ ਤੋਂ ਅਸੀਂ ਇਹਦਾ ਪੱਕਾ ਹੱਲ ਚਾਹੁੰਦੇ ਹਾਂ ਵੀ ਜਿਹੜੀ ਵੀ ਕੋਈ ਔਰਤ ਜਾਂਦੀ ਆ ਉਹ ਪਰਿਵਾਰ ਦੀ ਤਸੱਲੀ ਕਰਾਉਣ, ਉਹਨਾਂ ਦਾ ਆ ਕੇ ਇੱਥੇ ਦੋਨਾਂ ਧਿਰਾਂ ਨੂੰ ਬਹਾ ਕੇ, ਰਹਿਣਾ ਚਾਹੁੰਦੀ ਤਾਂ, ਨਹੀਂ ਰਹਿਣਾ ਚਾਹੁੰਦੀ ਤਾਂ ਉਹਨਾਂ ਦੀ ਪਰਿਵਾਰ ਦੀ ਤਸੱਲੀ ਤਾਂ ਹੋਵੇ, ਤਾਂ ਕਿ ਅੱਗੇ ਨੂੰ ਕੋਈ ਹੋਰ ਅੱਕਿਆ ਹੋਇਆ ਨੌਜਵਾਨ, ਕੋਈ ਮੁੰਡਾ ਕੁੜੀ, ਉਹਦਾ ਕੋਈ ਪਰਿਵਾਰ ਦਾ ਜੀ ਫੇਰ ਨਾ ਫਾਹਾ ਲੈ ਗਿਆ। ਕਿੰਨੀਆਂ ਘਟਨਾ ਨੇ ਸਾਡੇ ਪਿੰਡ 'ਚ, ਹੁਣ ਦੋ ਤਿੰਨ ਔਰਤਾਂ ਉੱਠ ਗਈਆਂ, ਨਹੀਂ ਕਿਸੇ ਨੇ ਸੁਣਦੀ। ਇੱਥੇ ਲੱਖੇ ਵਾਲੀ 'ਚ ਵੀ ਬਹੁਤ ਸਾਰੀਆਂ ਔਰਤਾਂ ਗਈਆਂ ਹੋਣਗੀਆਂ, ਕਿਸੇ ਨੇ ਨਹੀਂ। ਜਿਹੜੇ ਪਿੰਡ ਪਿੰਡ ਦੀ ਇਹ ਕਹਾਣੀ ਬਣ ਗਈ। ਇਸ ਕਰਕੇ ਭਰਾਵੋ ਪੁਲਿਸ ਦੀ ਨਲਾਇਕੀ ਹੈ ਇਹਨੂੰ ਕਹਿ ਸਕਦੇ ਹਾਂ, ਜਿਹੜੀ ਲੋਕਾਂ ਨੂੰ ਇਨਸਾਫ ਨਹੀਂ ਦਿੰਦੀ।
ਕਿਵੇਂ ਦੇਖਦੇ ਹੋ, ਅੱਜ ਅੱਜ ਤੱਕ ਕੋਈ ਮਸਲਾ ਨਹੀਂ ਹੱਲ ਹੁੰਦਾ, ਅੱਗੇ ਦੇ ਸੰਘਰਸ਼ ਨੂੰ ਕਿਵੇਂ, ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਅਸੀਂ ਇਹ ਮਸਲਾ ਫਿਲਹਾਲ ਅੱਜ ਦਾ ਚੇਤਾਵਨੀ ਵਾਲਾ ਸੀ ਵੀ ਭਾਈ ਤੁਹਾਨੂੰ ਚੇਤਾਵਨੀ ਆ ਕਿ ਜੇ ਇਹ ਮਸਲੇ ਨੂੰ ਫੌਰੀ ਹੱਲ ਕਰ ਦੋਗੇ ਠੀਕ ਹੈ, ਨਹੀਂ ਅਸੀਂ ਕੱਲ੍ਹ ਨੂੰ ਕੋਈ ਜ਼ਿਲ੍ਹੇ ਦੀ ਵੱਡੀ ਮੀਟਿੰਗ ਕਰਕੇ ਇਹਨੂੰ ਵਿਚਾਰ ਰਹੇ ਹਾਂ, ਸੋਚ ਰਹੇ ਹਾਂ, ਫਿਰ ਇਹ ਲੜਾਈ ਗਾਂਹ ਅੱਗੇ ਲੜਾਂਗੇ। ਤੇ ਪਰਿਵਾਰ ਨੂੰ ਜਿੰਨਾ ਚਿਰ ਮੁਆਵਜ਼ਾ ਨਹੀਂ ਮਿਲਦਾ, ਉਹਨਾਂ ਦੋਸ਼ੀਆਂ ਤੇ ਪਰਚਾ ਨਹੀਂ ਕਰੀ ਕੱਟੀਦਾ, ਤੇ ਜਿਹੜੇ ਐਸਆਈ ਨੇ ਇਹੋ ਜਿਹੇ ਸ਼ਬਦ ਬੋਲੇ ਪਰਿਵਾਰ ਨੂੰ, ਉਹਨਾਂ ਤੇ ਕਾਰਵਾਈ ਨਹੀਂ ਹੁੰਦੀ। ਇਹ ਲੜਾਈ ਓਨਾ ਚਿਰ ਖਤਮ ਹੋਣ ਵਾਲੀ ਨਹੀਂ, ਇਹ ਇਨਸਾਫ ਲੈ ਕੇ ਲੜਾਂ ਰਹਾਂਗੇ ਅਸੀਂ ਤੇ ਲੜਦੇ ਰਵਾਂਗੇ। ਇਹ ਸਾਡੇ ਰਾਜਾ ਜੀ ਖੁੰਨ ਖੁਰਦ।
ਬਹੁਤ ਬਹੁਤ ਮਿਹਰਬਾਨੀ। ਹਾਂਜੀ ਬਾਈ ਜੀ, ਤੁਸੀਂ ਵੀ ਮੈਨੂੰ ਲੱਗਦਾ ਅੱਜ ਸਵੇਰ ਦੇ ਜਦੋਂ ਧਰਨਾ ਲੱਗਿਆ ਤੇ ਇੱਥੇ ਹੀ ਰਹੇ ਹੋ, ਤੇ ਕਿਵੇਂ ਦੇਖਦੇ ਹੋ ਪੂਰੇ ਮਸਲੇ ਨੂੰ? ਪੁਲਿਸ ਨੇ ਹੁਣ ਤੱਕ ਜਿਹੜਾ ਕੀ ਹੈ ਤੁਹਾਨੂੰ ਜਿਹੜਾ ਹੰਗਾਰਾ ਜਿਹੜਾ ਭਰਿਆ ਤੁਹਾਡੇ?
ਅਸੀਂ ਜੀ ਇਸ ਮਸਲੇ ਨੂੰ ਇਸ ਤਰੀਕੇ ਨਾਲ ਦੇਖਦੇ ਹਾਂ ਕਿ ਕੜਕਦੀ ਠੰਡ 'ਚ ਲੋਕ ਅੱਜ ਥਾਣੇ ਮੂਹਰੇ ਸੱਥਰ ਵਿਛਾ ਕੇ ਬੈਠੇ ਆ। ਜਿਵੇਂ ਨੌਜਵਾਨ ਪੁੱਤ ਮਰਿਆ ਹੋਵੇ ਕਿਸੇ ਦਾ, ਉਹ ਘਰੇ ਸੱਥਰ ਵਿਛਾ ਕੇ ਬਹਿੰਦਾ, ਪਰ ਅੱਜ ਥਾਣੇ ਮੂਹਰੇ ਸੱਥਰ ਵਿਛਾ ਕੇ ਕਿਉਂ ਬੈਠਣਾ ਪੈ ਰਿਹਾ? ਕਿਉਂਕਿ ਇੱਥੋਂ ਦੀ ਪੁਲਿਸ ਮਜ਼ਦੂਰਾਂ ਨੂੰ ਇਨਸਾਫ ਨਹੀਂ ਦੇ ਰਹੀ, ਕਿਉਂਕਿ ਔਰਤ ਭੱਜ ਗਈ, ਨਾਲ ਬੱਚੇ ਲੈ ਗਈ ਅਤੇ ਇੱਥੇ ਦਰਖਾਸਤ ਦਿੱਤੀ ਨੂੰ ਪੰਦਰਾਂ ਵੀਹ ਦਿਨ ਹੋ ਗਏ, ਇੱਥੋਂ ਦੇ ਐਸ ਐਚ ਓ ਨੇ ਕੋਈ ਗੱਲ ਨਹੀਂ ਸੁਣੀ ਅਤੇ ਇਸ ਵਜ੍ਹਾ ਕਰਕੇ ਉਸ ਨੌਜਵਾਨ ਨੇ ਫਾਹਾ ਲਿਆ ਅਤੇ ਉਹਨੇ ਆਪਦੀ ਜੀਵਨ ਲੀਲਾ ਸਮਾਪਤ ਕੀਤੀ ਹੈ। ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਔਰਤ ਗਈ ਹੈ ਜਾਂ ਜਿਹੜਾ ਉਹਨੂੰ ਲੈ ਕੇ ਗਿਆ ਜਾਂ ਇੱਕ ਔਰਤ ਹੋਰ ਹੈ ਜਿਹੜੀ ਨਾਲ ਉਹਦੀ ਸ- ਸਹਾਇਤਾ ਕੀਤੀ ਹੈ ਜਿਹਨੇ, ਉਸ 'ਤੇ ਪਰਚਾ ਦਰਜ ਕੀਤਾ ਜਾਵੇ ਅਤੇ ਪਰਿਵਾਰ ਨੂੰ ਘੱਟੋ ਘੱਟ ਦਸ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ ਅਤੇ ਜਿਹੜਾ ਇੱਥੋਂ ਦਾ ਏ ਐਸ I ਮਜ਼ਦੂਰਾਂ ਨੂੰ ਅਪਸ਼ਬਦ ਬੋਲਿਆ, ਉਸ 'ਤੇ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਲਗਾਤਾਰ ਇਹੋ ਜਿਹੇ ਮਾਮਲੇ ਹੋ ਰਹੇ ਆ ਕਿ ਜੇ ਭਲਾ ਐਸ ਐਚ ਓ ਦਾ ਅੱਜ ਕਹਿਣਾ ਸੀ ਕਿ ਕਿਤੇ ਦਿਖਾ ਦਿਓ ਤੁਸੀਂ ਕਿ ਜੇ ਕਿਤੇ ਔਰਤ ਭੱਜ ਜਾਂਦੀ ਹੈ ਅਤੇ ਇਹ ਪਰਚਾ ਦਰਜ ਹੋਇਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪਰਚਾ ਭਲਾ ਨਾ ਦਰਜ ਹੁੰਦਾ ਅਤੇ ਆਮ ਹੁੰਦਾ ਹੈ, ਜਦੋਂ ਕੋਈ ਔਰਤ ਭੱਜ ਜਾਂਦੀ ਹੈ ਅਤੇ ਉਦੋਂ ਥਾਣੇ ਬੁਲਾ ਕੇ ਉਸ ਔਰਤ ਨੂੰ ਬੁਲਾਇਆ ਜਾਂਦਾ, ਦੂਜਾ ਉਹਦੇ ਪਰਿਵਾਰ ਨੂੰ ਬੁਲਾਇਆ ਜਾਂਦਾ, ਉਹਨਾਂ ਦੀ ਤਸੱਲੀ ਕਰਾਈ ਜਾਂਦੀ ਹੈ ਕਿ ਬਈ ਜਦੋਂ ਤਸੱਲੀ ਹੋ ਜਾਂਦੀ ਹੈ ਉਦੋਂ ਬਾਅਦ ਮੰਨ ਲਓ ਕੋਈ ਫੈਸਲਾ ਲਿਆ ਜਾਂਦਾ। ਪਰ ਇੱਥੇ ਕੀ ਹੋਇਆ? ਇੱਥੇ ਦਰਖਾਸਤ ਦੇਤੀ ਪੁਲਿਸ ਨੇ ਇਹ ਕਹਿ ਕੇ ਕਿ ਤੁਹਾਡੀ ਭਾਠਾਂ ਦੇ ਤਾਂ ਲਗਾਤਾਰ ਕੁੜੀਆਂ ਭੱਜਦੀਆਂ ਹੀ ਰਹਿੰਦੀਆਂ, ਇਹ ਕਹਿ ਕੇ ਉਹਨਾਂ ਨੂੰ ਮੰਨ ਲਓ ਡਰਾ ਧਮਕਾ ਕੇ ਇੱਥੋਂ ਭਜਾ ਤਾ।
ਦੇਖ ਸਕਦੇ ਹੋ ਤੁਸੀਂ, ਆਪਾਂ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ, ਬਾਈ ਜੀ ਵੀ ਇਹ ਸਵੇਰ ਦੇ ਇੱਥੇ ਸਵੇਰ ਦੇ ਬੈਠੇ ਆ, ਕੜਕਦੀ ਧੁੱਪ ਆ, ਜਿੱਦਾਂ ਇਹਨਾਂ ਦੇ ਵਿਚਾਰ ਸੀਗੇ ਵੀ ਬਹੁਤ ਵੱਡੀ ਤਰਾਸਦੀ। ਪਹਿਲਾਂ ਵੀ ਇਹ ਸ਼ਬਦਾਂ ਦੇ ਵਿੱਚ ਮੈਂ ਬਿਆਨ ਕਰ ਚੁੱਕਾ ਵੀ ਅੱਜ ਇੱਕ ਜਵਾਨ ਪੁੱਤ ਦਾ ਤੁਰ ਜਾਣਾ, ਹਾਲੇ ਤੱਕ ਚਲੋ ਜੋ ਵੀ ਉਹਦੇ ਤੇ ਕਾਰਵਾਈ ਕਰਨਗੇ ਜਾਂ ਹੋਊਗੀ ਉਹ ਤਾਂ ਇੱਕ ਅਲੱਗ ਵਿਸ਼ਾ, ਵੀ ਅੱਜ ਇੱਕ ਜਵਾਨ ਪੁੱਤ ਘਰੋਂ ਤੁਰਿਆ ਤੇ ਦੂਸਰਾ ਵੀ ਘਰੇ ਸੱਥਰ ਦੇ ਵਿਛਾ ਵਿਛਾਉਣ ਦੀ ਬਜਾਏ ਅੱਜ ਉਹ ਥਾਣੇ ਦੇ ਬਾਹਰ 'ਚ ਸੱਥਰ ਵਿਛਿਆ ਹੋਇਆ, ਤੇ ਵੀ ਇਸ ਨੂੰ ਅਸੀਂ ਪ੍ਰਸ਼ਾਸਨ ਦੇ ਨਲਾਇਕੀ ਕਵਾਂਗੇ। ਕਿਸੇ ਤਰ੍ਹਾਂ ਵੀ ਪਰਿਵਾਰ ਨੂੰ ਸੈਟੀਸਫਾਈ ਕਰਾਉਣਾ ਚਾਹੀਦਾ ਸੀ, ਜੇ ਕੋਈ ਕਾਰਵਾਈ ਬਣਦੀ ਸੀ ਤਾਂ ਉਹ ਕਰਨੀ ਚਾਹੀਦੀ ਸੀ, ਕਿਸੇ ਵੀ ਤਰ੍ਹਾਂ ਪਰਿਵਾਰ ਨੂੰ ਸੈਟੀਸਫਾਈ ਜ਼ਰੂਰ ਕਰਵਾਉਣਾ ਚਾਹੀਦਾ ਸੀ। ਤੇ ਇਸ ਸੰਬੰਧ ਵਿੱਚ ਇੱਥੋਂ ਦੇ ਐਸਐਚਓ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਉਹ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ। ਸਾਡੇ ਨਾਲ ਗੱਲਬਾਤ ਲਈ ਥਾਣਾ ਲੱਖੇਵਾਲ ਦੇ ਐਸਐਚਓ ਬਲਵੰਤ ਸਿੰਘ ਜੀ ਮੌਜੂਦ ਆ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਕੀ ਸੀਗਾ ਮਸਲਾ ਜਿਹੜਾ ਅੱਜ ਧਰਨਾ ਲੱਗਿਆ ਹੋਇਆ ਖੇਤ ਮਜ਼ਦੂਰ ਯੂਨੀਅਨ ਵੱਲੋਂ ਤੇ ਇੱਕ ਪਰਿਵਾਰ ਜਿਹੜੇ ਇੱਥੋਂ ਦੀ ਕੋਈ ਡੈਥ ਦਾ ਕੀ ਕਾਰਨ ਸੀਗੇ? ਪਹਿਲਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਸਾਡੇ ਆਹ ਲੱਖੇ ਵਾਲੀ ਦੇ ਨਾਲ ਇੱਕ ਟਿੱਬਾ ਪੈਂਦਾ ਜੀ, ਇੱਥੇ ਇੱਕ ਭਾਟ ਬਰਾਦਰੀ ਦੇ ਕਾਫੀ ਲੋਕ ਰਹਿੰਦੇ ਨੇ।
ਹਾਂਜੀ।
ਇਹਨਾਂ ਦੀ ਇੱਕ ਲੇਡੀ ਜੀ ਕਾਫੀ ਦਿਨ ਹੋ ਗਏ ਉੱਥੋਂ ਚਲੀ ਗਈ ਸੀ, ਉਹਦੀ ਤਲਾਸ਼ ਕਰਦੇ ਫਿਰਦੇ ਸੀ। ਇਹਦਾ ਜਿਹੜਾ ਉਹ ਦੋ ਬੱਚੇ ਉਹ ਨਾਲ ਲੈ ਗਈ ਆ, ਦੋ ਬੱਚੇ ਘਰੇ ਸੀ। ਇਹ ਪਰਿਵਾਰ ਕਹਿੰਦੇ ਵੀ ਉਸ ਤੋਂ ਬਾਅਦ ਇਹ ਸਾਡੇ ਕੋਲ ਇਤਲਾਹ ਆਈ ਹੈ ਵੀ ਜਿਹੜਾ ਉਹ ਪਰਿਵਾਰ ਸੀਗਾ, ਜਿਹੜਾ ਬੰ ਜਿਹਦੇ ਘਰ ਵਾਲੀ ਗਈ ਹੈ, ਵੀ ਉਹ ਬੰਦੇ ਨੇ ਫਾਹਾ ਲੈ ਲਿਆ। ਜਾਂ ਜੇ ਉਹਨੇ ਫਾਹਾ ਲਿਆ, ਸਾਨੂੰ ਪੁਲਿਸ ਨੂੰ ਇਹਨਾਂ ਨੂੰ ਮੌਕਾ ਵਿਖਾਉਣਾ ਚਾਹੀਦਾ ਸੀ, ਜਾਂ ਸਾਨੂੰ ਮੌਕੇ 'ਤੇ ਸੱਦ ਕੇ, ਚਲੋ ਨਹੀਂ ਇੱਕ ਤਾਂ ਤਾਂ ਲਾਸ਼ ਨੂੰ ਲਾਹ ਲਿਆ, ਜੇ ਲਾਸ਼ ਨੂੰ ਲਾਹ ਲਿਆ ਅਤੇ ਫਿਰ ਸਾਨੂੰ ਜਾਂ ਉਹਦੀ ਫੋਟੋ ਖਿੱਚ ਲੈਂਦੇ, ਕੋਈ ਨਾ ਕੋਈ ਸਬੂਤ ਰੱਖਦੇ। ਚੁੱਪ ਪਰਿਵਾਰ ਚੁੱਪ ਕਰਕੇ ਉਹਨੂੰ ਹਸਪਤਾਲ ਲੈ ਗਿਆ।
ਸਰ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਆ ਵੀ ਉਹ ਕਹਿੰਦੇ ਵੀ ਨਾ ਤਾਂ ਉਹ ਦੂਜਾ ਵੀ ਜਦੋਂ ਡੈਥ ਅਚਾਨਕ ਜਿਵੇਂ ਅਚਾਨਚੱਕ ਵੀ ਇੱਕ ਇੱਕ ਬੰਦਾ ਸੀ ਉਹਦਾ ਜਿਹੜਾ ਲੜਕੇ ਦੀ ਡੈਥ ਹੋਈ, ਉਹਦਾ ਪਿਓ ਸੀਗਾ ਘਰੇ, ਵੀ ਬੱਚੇ ਨੇ ਦੱਸਿਆ ਵੀ ਉਹਨੇ ਅਚਾਨਚੱਕ ਲਾਹ ਲਿਆ, ਤੇ ਉਸ ਤੋਂ ਬਾਅਦ ਅਸੀਂ ਜਿਹੜਾ ਤੁਰੰਤ ਹੀ ਜਿਹੜਾ ਪੁਲਿਸ ਨੂੰ ਸੰਪਰਕ ਕੀਤਾ ਵੀ ਇੱਥੇ ਉਹਨਾਂ ਨੂੰ ਦੱਸਣ ਵੀ ਆਏ ਸਾਡੇ ਕੋਲੇ, ਉੱਥੇ ਪਹੁੰਚੇ ਵੀ ਆ ਕਹਿੰਦੇ ਘਰੇ।
ਨਹੀਂ ਜੀ, ਸਾਨੂੰ ਪਹਿਲਾਂ ਕਹਿੰਦੇ ਰਹੇ ਵੀ ਇਹ ਇਹਨੇ ਵੀ ਖੁਦਕੁਸ਼ੀ ਕੀਤੀ ਆ, ਫਿਰ ਵਿੱਚੋਂ ਕੁਛ ਕਹਿਣ ਲੱਗੇ ਜੀ ਇਹਨੂੰ ਅਟੈਕ ਹੋਇਆ, ਸ਼ਰਾਬ ਪੀਂਦਾ ਰਿਹਾ। ਹੁਣ ਇਹ ਲਾਸ਼ ਉੱਥੇ ਹਸਪਤਾਲ 'ਚ ਪਈ ਹੈ ਜੀ। ਅਸੀਂ ਕਹਿਣਾ ਬਿਆਨ ਲਿਖਾਓ, ਪੋਸਟਮਾਰਟਮ ਕਰਵਾਓ, ਠੀਕ ਹੈ। ਪੋਸਟਮਾਰਟਮ ਰਿਪੋਰਟ 'ਚ ਜੋ ਵੀ ਮੌਤ ਦਾ ਕਾਰਨ ਹੋਊਗਾ, ਅਸੀਂ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ। ਜਾਂ ਤਾਂ ਸਾਨੂੰ ਮੌਕੇ 'ਤੇ ਸਾਰਾ ਕੁਛ ਦਿਖਾਉਂਦੇ। ਇਹ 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 ਲਾਸ਼ ਨੂੰ ਉੱਥੇ ਲੈ ਗਏ ਨੇ, ਹਸਪਤਾਲ ਦੇ ਵਿੱਚ ਲੈ ਗਏ ਨੇ, ਠੀਕ ਹੈ ਜੀ। ਸਾਨੂੰ ਇਹਨਾਂ ਨੇ ਕੋਈ ਮੌਕਾ ਨਹੀਂ ਵਿਖਾਇਆ। ਹੁਣ ਜਿਹੜੀ ਵੀ ਕੋਈ ਪੋਸਟਮਾਰਟਮ ਰਿਪੋਰਟ ਆਊਗੀ, ਉਹਦੇ ਆਧਾਰ 'ਤੇ ਅਸੀਂ ਅਗਲੀ ਬਣਦੀ ਕਾਰਵਾਈ ਕਰਾਂਗੇ।
ਪਰਿਵਾਰ ਵੱਲੋਂ ਇੱਕ ਸਰ ਇਹ ਵੀ ਇਲਜ਼ਾਮ ਲੱਗਿਆ ਵੀ ਇੱਥੇ ਜਿਹੜੀ ਰਿਪੋਰਟ ਅਸੀਂ ਪਹਿਲਾਂ ਜਿਹੜੀ ਆ ਗਈ ਸੀ, ਮਾਰਕ ਹੋ ਕੇ ਆਈ ਸੀ ਐਸਐਸਪੀ ਆਫਿਸ ਤੋਂ, ਵੀ ਜਦੋਂ ਇੱਥੇ ਅਸੀਂ ਆਏ ਸੀ ਇੱਥੋਂ ਦੇ ਐਸਆਈ ਕੋਈ ਸਰਜੀਤ ਸਿੰਘ ਦਾ ਨਾਮ ਲੈਂਦੇ ਆ ਵੀ ਉਹਨਾਂ ਨੇ ਸਾਨੂੰ ਕੋਈ ਜਾਤੀ ਸੂਚਕ ਸ਼ਬਦ ਤੇ ਕੋਈ ਬੁਰਾ ਭਲਾ ਕਹਿ ਕੇ ਤੇ ਕਾਫੀ ਕੁਝ ਵੀ ਉਹਨਾਂ ਨੇ ਬੋਲਿਆ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਜਾਂ ਤਾਂ ਸਾਨੂੰ ਕੋਈ ਰਿਕਾਰਡਿੰਗ ਦਿਖਾ ਦੇਣ। ਸਾਡਾ ਥਾਣੇਦਾਰ ਬਹੁਤ ਪੁਰਾਣਾ ਮੁਲਾਜ਼ਮ ਆ, ਉਹਦੀ ਤਾਂ ਦੋ ਤਿੰਨ ਮਹੀਨਿਆਂ ਨੂੰ ਰਿਟਾਇਰਮੈਂਟ ਵੀ ਆ, ਬਹੁਤ ਪੁਰਾਣਾ ਮੁਲਾਜ਼ਮ ਆ। ਇਹੋ ਜਿਹੀ ਕੋਈ ਗੱਲ ਨਹੀਂ ਹੋਈ ਜੀ, ਇਹ ਤਾਂ ਬਿਲਕੁਲ ਉਹ ਜਾਤੀ ਸੂਚਕ ਸ਼ਬਦ ਲਾ।
ਮਿਹਰਬਾਨੀ ਸਰ, thank you.